ਬਹਾਦਰ ਸਾਥੀਓ, ਆਪਾਂ ਪੀਐਸਐਸਐਮ ਦੀ ਇਸ ਰੈਲੀ ਵਿੱਚ ਜਿਹੜਾ ਐਡਾ ਵਧੀਆ ਇਕੱਠ ਕੀਤਾ, ਇੱਥੋਂ ਪਤਾ ਲੱਗਦਾ ਹੈ ਵੀ ਸਰਕਾਰ ਦੀਆਂ ਨਾਕਾਮੀਆਂ ਕਿੰਨੀਆਂ ਕੁ ਮੁਲਾਜ਼ਮਾਂ ਦੇ ਪ੍ਰਤੀ ਚੱਲ ਰਹੀਆਂ ਨੇ। ਕਿਉਂਕਿ ਮੇਰੀਆਂ ਭੈਣਾਂ ਵਧਾਈ ਦੀਆਂ ਪਾਤਰ ਨੇ, ਜਿਹੜੀ ਕਿ ਐਡੀ ਵੱਡੀ ਗਿਣਤੀ 'ਚ ਆ ਕੇ ਇਸ ਜ਼ਾਲਮ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ। ਕਿਉਂਕਿ ਮੇਰੇ ਵੀਰੋ, ਉਹ ਜਿਸ ਤਰ੍ਹਾਂ ਬਾਣੀ ਦੇ ਫਰਮਾਨ ਨੇ, ਜੱਬੇ ਬਾਣ ਲਾਗਿਓ ਤੱਬੇ ਰੋਸ ਜਾਗਿਓ। ਆਹ ਰੋਸ ਹੁਣ ਜਾਗਣ ਲੱਗਿਆ ਮੁਲਾਜ਼ਮ ਜਥੇਬੰਦੀਆਂ ਵਿੱਚ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ 3 ਸਾਲ ਹੋ ਗਏ ਇਹ ਸਰਕਾਰ ਸੁੱਤੀ ਨੂੰ। ਜਦੋਂ ਇਹਨੇ ਵਾਅਦੇ ਕੀਤੇ ਸੀ ਕਿ ਮੈਂ ਕਿਸੇ ਨੂੰ ਕਦੇ ਧਰਨੇ ਮੁਜ਼ਾਹਰੇ ਤੇ ਨਹੀਂ ਬੈਠਣ ਦੇਵਾਂਗਾ, ਪਰ 3 ਸਾਲ ਹੋ ਗਏ ਸਰਕਾਰ ਬਣੀ ਨੂੰ। ਮੈਂ ਕਹਿੰਦਾ ਇੱਕ ਦਿਨ ਵੀ ਖਾਲੀ ਨਹੀਂ ਜਾਵੇਗਾ ਜਿਸ ਦਿਨ ਇਹ ਸਰਕਾਰ ਦਾ ਸੜਕਾਂ ਦੇ ਉੱਤੇ ਘਿਰਾਓ ਜਾਂ ਧਰਨਾ ਮੁਜ਼ਾਹਰਾ ਨਹੀਂ ਦਿੱਤਾ ਜਾ ਰਿਹਾ। ਕਿਉਂਕਿ ਆਪਾਂ ਦੇਖ ਰਹੇ ਹਾਂ, ਇਹ ਇੰਨਾ ਜਲੀਲ ਕਰ ਰਿਹਾ ਹੈ। ਆਹ ਦੇਖ ਰਹੇ ਆ, ਮੇਰੀਆਂ ਭੈਣਾਂ ਬੈਠੀਆਂ ਨੇ ਮਿਡ ਡੇ ਮੀਲ ਵਾਲੀਆਂ, ਆਸ਼ਾ ਵਰਕਰ ਬੈਠੀਆਂ ਨੇ, ਆਂਗਣਵਾੜੀ ਬੈਠੀਆਂ ਨੇ, ਪਰ ਇਹਨਾਂ ਕੋਲ ਜਿਹੜਾ ਕੰਮ ਹੈਗਾ ਹੈ, ਉਹ ਘੱਟੋ ਘੱਟ ਇੱਕ ਇੱਕ ਬੀਬੀ ਕੋਲ ਪੰਜਾਂ ਪੰਜਾਂ ਬੀਬੀਆਂ ਦਾ ਲਿਆਇਆ ਜਾ ਰਿਹਾ ਹੈ। ਤੇ ਇਹਨਾਂ ਨੂੰ ਦਿੱਤਾ ਕੀ ਜਾ ਰਿਹਾ ਹੈ? ਸਿਰਫ 3000 ਰੁਪਈਆ ਜਾਂ 1500 ਰੁਪਈਆ। ਇਹ ਸਭ ਤੋਂ ਵੱਡਾ ਸ਼ੋਸ਼ਣ ਕੀਤਾ ਜਾ ਰਿਹਾ ਸਰਕਾਰ ਵੱਲੋਂ, ਕਿਉਂਕਿ ਜੇ ਇਹਨਾਂ ਨੇ ਆਪਦੀਆਂ ਤਨਖਾਹਾਂ ਵਧਾਉਣੀਆਂ ਹੋਣ ਤਾਂ ਮੈਂ ਕਹਿੰਦਾ ਰਾਤੋਂ ਰਾਤ ਹੀ ਬਿੱਲ ਪਾਸ ਹੋ ਜਾਂਦੇ ਨੇ, ਤੇ ਉਹ ਜਿਹੜੀ ਵਿਰੋਧੀ ਧਿਰ ਹੈ ਉਹ ਵੀ ਉੱਥੇ ਚੁੱਪ ਰਹਿੰਦੀ ਹੈ। ਇਸ ਲਈ ਸਾਥੀਓ, ਜੇ ਮੁਲਾਜ਼ਮਾਂ ਨੂੰ ਕੋਈ ਚੁਆਨੀ ਦਾ ਫਾਇਦਾ ਦੇਣਾ ਹੋਵੇ ਤਾਂ ਉਹ ਅਖਬਾਰਾਂ ਦੀਆਂ ਪਹਿਲੀਆਂ ਸੁਰਖੀਆਂ 'ਚ ਦੱਸਣਗੇ ਕਿ ਇੰਨੇ ਹਜ਼ਾਰ ਕਰੋੜ ਰੁਪਈਏ ਦਾ ਜਿਹੜਾ ਘਾਟਾ ਪਵੇਗਾ, ਜਿਹੜਾ ਸਰਕਾਰ ਤੇ ਬੋਝ ਪਵੇਗਾ, ਜਿਹੜਾ ਮੁਲਾਜ਼ਮਾਂ ਨੂੰ ਦਿੱਤਾ ਜਾ ਰਿਹਾ ਹੈ। ਰੁਜ਼ਗਾਰ ਦੇ ਨਾਂ ਤੇ ਇਹਨੇ ਆਪਦੀ ਜਿਹੜੀ ਕੁਰਸੀ ਚਮਕਾਈ ਹੈ, ਉਹ ਰੁਜ਼ਗਾਰ ਕਿਹਨਾਂ ਨੂੰ ਦਿੱਤਾ ਹੈ? ਆਪਾਂ ਵੇਖ ਰਹੇ ਹਾਂ, ਆਹ ਸਾਡੇ ਸਿੰਚਾਈ ਵਿਭਾਗ ਵਿੱਚ, ਜਲ ਸਪਲਾਈ ਵਿਭਾਗ ਵਿੱਚ, ਸੀਵਰੇਜ ਬੋਰਡ ਵਿੱਚ ਤੇ ਡਰੇਨੇਜ ਵਿਭਾਗ ਵਿੱਚ ਹਜ਼ਾਰਾਂ ਪੋਸਟਾਂ ਤੇ ਕੱਟ ਲਾਇਆ ਗਿਆ ਇਹਦੀ ਸਰਕਾਰ ਵੇਲੇ। ਉਹਨਾਂ ਨੂੰ ਰੁਜ਼ਗਾਰ ਕੀ ਦੇਣਾ, ਉਲਟਾ ਉਹਨਾਂ ਦਾ ਰੁਜ਼ਗਾਰ ਖੋਹਿਆ ਗਿਆ। ਇਸ ਲਈ ਮੈਂ ਸਾਥੀਓ ਬੇਨਤੀ ਕਰਦਾ ਕਿ ਇਹੋ ਜਿਹੇ ਗਪੋੜੀ ਮੁੱਖ ਮੰਤਰੀ ਨੂੰ ਆਉਂਦੀ ਵਾਰ ਤੁਸੀਂ ਚਲਦਾ ਕਰਨਾ ਹੈ, ਜਿਹੜਾ ਮੁਲਾਜ਼ਮਾਂ ਦੀ ਇੱਕ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਅਤੇ ਇਹਨਾਂ ਨੂੰ ਗੱਲਾਂ ਸੁਣਾਉਣ ਵਾਸਤੇ। ਆਹ ਹੁਣ ਇੱਕ ਚੋਣ ਆ ਰਹੀ ਹੈ ਜਿਹੜੀ ਲੁਧਿਆਣੇ ਦੀ, ਉਹਦੇ 'ਚ ਵੀ ਇਹਦਾ ਡਟ ਕੇ ਵਿਰੋਧ ਕੀਤਾ ਜਾਵੇ, ਤਾਂ ਜੋ ਇਹਨੂੰ ਪਤਾ ਲੱਗੇ ਕਿ ਮੇਰੇ 3 ਸਾਲ ਦੀਆਂ ਕਾਰਨਾਮਿਆਂ ਵਿੱਚ ਮੈਂ ਕੀ ਕੁਝ ਕੀਤਾ ਹੈ ਅਤੇ ਕੀ ਕੁਝ ਮੈਨੂੰ ਮਿਲਿਆ ਹੈ। ਇੰਨਾ ਹੀ ਮੈਂ ਕਹਿੰਦਾ ਹੋਇਆ, ਜੈ ਏਕਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।